ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਮਾਜਵਾਦ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਭ ਤੋਂ ਪਹਿਲਾਂ ਮੈਂ ਸਮੁੱਚੇ ਮਜਬੀ ਸਿੱਖ ਤੇ ਵਾਲਮੀਕੀ ਭਾਈਚਾਰੇ ਦਾ ਧੰਨਵਾਦ ਕਰਦਾ ਹਾਂ, ਉਹਨਾਂ ਨੂੰ ਵਧਾਈ ਦਿੰਦਾ ਕਿ ਜੋ ਸੁਪਰੀਮ ਕੋਰਟ ਨੇ ਇੱਕ ਇਤਿਹਾਸਕ ਫੈਸਲਾ ਉਹਨਾਂ ਦੇ ਹੱਕ ਵਿੱਚ ਸੁਣਾਇਆ ਹੈ ਤੇ ਇਹ ਸਾਰੇ ਦਾ ਸਾਰਾ ਸਮਾਜ ਵਧਾਈ ਦਾ ਪਾਤਰ। ਧੰਨਵਾਦ। ਤੇ ਸਤਿਕਾਰਯੋਗ ਸਾਥੀਓ, ਜਦੋਂ ਲੋਕਾਂ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਵਿਚਰੀਦਾ ਹੈ ਤੇ ਕਾਫੀ ਜਦੋਂ ਯੂਥ ਨੂੰ ਜਾਂ ਹੋਰ ਅ, ਬੱਚਿਆਂ ਨੂੰ ਆਪਾਂ ਇਸ ਗੱਲ ਦੇ ਬਾਰੇ ਉਹਨਾਂ ਨਾਲ ਗੱਲ ਅ, ਬਾਬਤ ਪੁੱਛੀਦਾ ਹੈ ਕਿ ਆ ਕੁਛ ਦਿਨ ਪਹਿਲਾਂ ਜਿਹੜਾ ਇੱਕ ਫੈਸਲਾ ਸਾਡੇ ਸਮਾਜ ਦੇ ਪ੍ਰਤੀ ਮਾਨਯੋਗ ਸੁਪਰੀਮ ਕੋਰਟ ਵੱਲੋਂ ਦਿੱਤਾ ਗਿਆ ਹੈ, ਉਸ ਫੈਸਲੇ ਬਾਰੇ ਤੁਹਾਨੂੰ ਕੁਝ ਪਤਾ ਹੈ ਜਾਂ ਕੁਝ ਤੁਹਾਨੂੰ ਥੋੜੀ ਬਹੁਤੀ ਜਾਣਕਾਰੀ ਪ੍ਰਾਪਤ ਹੋਈ ਹੈ ਕਿਸ ਪਾਸਿਓਂ? ਤੇ ਇੱਕ ਹੀ ਜਵਾਬ ਸੁਣਨ ਨੂੰ ਮਿਲਦਾ ਹੈ ਕਿ ਨਹੀਂ, ਇਸ ਬਾਰੇ ਸਾਨੂੰ ਕੋਈ ਵੀ ਜਾਣਕਾਰੀ ਨਹੀਂ ਹੈ। ਕੀ ਹੈ ਇਹ ਫੈਸਲਾ? ਅ, ਅ, ਗੱਲਬਾਤ ਕਰਨਾ ਚਾਹੁੰਦੇ ਜੀ। ਤੇ ਦਿਲ ਵਿੱਚ ਹੁੰਦਾ ਹੈ ਕਿ ਜੇ ਸਾਡੇ ਸਮਾਜ ਦੇ ਲੋਕ ਨੇ ਜਿਹੜੇ, ਕੀ ਫੈਸਲਾ ਹੈ, ਕਿਹੜੇ ਕਿਸ ਗੱਲ ਦੇ ਬਾਬਤ ਤੁਸੀਂ ਸਾਡੇ ਨਾਲ ਕਿਸ ਕਿਸ ਗੱਲ ਦੇ ਉੱਤੇ ਅ, ਅ, ਗੱਲਬਾਤ ਕਰਨਾ ਚਾਹੁੰਦੇ ਜੀ? ਤੇ ਦਿਲ ਵਿੱਚ ਹੁੰਦਾ ਹੈ ਕਿ ਜੇ ਸਾਡੇ ਸਮਾਜ ਦੇ ਲੋਕ ਨੇ ਜਿਹੜੇ ਆਪਣੇ ਮੋਬਾਈਲਾਂ ਦਾ ਸਹੀ ਇਸਤੇਮਾਲ ਕਰਨ। ਮੈਂ ਮਾਫੀ ਚਾਹੁੰਦਾ ਵਾਂ ਕਿ ਇਹ ਗੱਲਾਂ ਕਹਿ ਰਿਹਾ ਵਾਂ ਕਿ ਜੇ ਸਾਡੇ ਸਮਾਜ ਦੇ ਯੂਥ ਤੋਂ ਲੈ ਕੇ, ਬੱਚਿਆਂ ਤੋਂ ਲੈ ਕੇ ਯੂਥ, ਯੂਥ ਤੋਂ ਲੈ ਕੇ ਬਜ਼ੁਰਗਾਂ ਤੱਕ, ਮਾਈ ਭਾਈ ਜਿੰਨੇ ਵੀ ਸਾਡੀਆਂ ਭੈਣਾਂ ਨੇ, ਸਤਿਕਾਰਯੋਗ ਨੇ, ਇਸ ਦਾ ਸਹੀ ਇਸਤੇਮਾਲ ਕਰਕੇ ਕੁਛ ਲੋੜੀਂਦੀਆਂ ਸਾਡੇ ਸਮਾਜ ਦੇ ਪ੍ਰਤੀ ਜਿਹੜੀਆਂ ਸੇਵਾਵਾਂ ਨੇ, ਭਲਾਈ ਦੇ ਕੰਮ ਨੇ, ਇਹਨਾਂ ਤੋਂ ਜਾਣਕਾਰ ਹੋਣ ਤੇ ਬੜੀ ਵਧੀਆ ਗੱਲ ਹੋਵੇਗੀ। ਸੋ ਜਦੋਂ ਪਤਾ ਲੱਗਾ ਕਿ ਸਾਡੇ ਅਜੇ ਪਿੰਡਾਂ ਦੇ ਵਿੱਚ ਜਿੰਨੇ ਵੀ ਯੂਥ ਨੇ ਜਾਂ ਹੋਰ ਸਾਡੇ ਪਰਿਵਾਰਾਂ ਦੇ ਬੱਚੇ ਨੇ, ਉਹਨਾਂ ਨੂੰ ਇਸ ਦੇ ਬਾਰੇ ਨਹੀਂ ਪਤਾ, ਤੇ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਚਲੋ ਇਹਨੂੰ ਮੋਟੇ ਤੌਰ ਤੇ ਸੰਖੇਪ ਦੇ ਵਿੱਚ, ਭਾਵੇਂ ਕਿ ਡੀਪਲੀ ਤੇ ਜਿਨ੍ਹਾਂ ਨੇ ਫੈਸਲਾ ਸੁਣਾਇਆ ਹੈ, ਕੁਝ ਜੱਜਸ ਜੱਜਮੈਂਟ ਜਿਹੜੀਆਂ ਹੁੰਦੀਆਂ ਨੇ, ਉਹਦੇ ਜਿਹੜੇ ਟੈਕਨੀਕਲੀ ਸ਼ਬਦ ਹੁੰਦੇ ਨੇ, ਉਹਨਾਂ ਦੇ ਬਾਰੇ ਜ਼ਿਆਦਾ ਜਾਣਕਾਰੀ ਨਾ ਹੋਣ ਕਰਕੇ ਆਪਾਂ ਮੋਟੇ ਤੌਰ ਤੇ ਸੰਖੇਪ ਦੇ ਵਿੱਚ ਜਿਹੜਾ ਸਰਲ ਅਰਥਾਂ ਵਿੱਚ ਇਸ ਕੇਸ ਦੀ ਜਾਣਕਾਰੀ ਆਪਾਂ ਆਪਣੇ ਸਮਾਜ ਨੂੰ ਦੇਣ ਲੱਗੇ ਹਾਂ। ਸਾਥੀਓ, ਇੱਕ ਅਗਸਤ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਨੇ ਜੋ ਫੈਸਲਾ ਸਾਡੇ ਹੱਕ ਵਿੱਚ ਸੁਣਾਇਆ ਹੈ, ਉਹ ਬਹੁਤ ਹੀ ਵਧਾਈ ਦੇ ਪਾਤਰ ਨੇ ਸਾਰੇ ਜੱਜਸ, ਤੇ ਸੁਪਰੀਮ ਕੋਰਟ ਦੇ ਫੈਸਲੇ ਦਾ ਅਸੀਂ ਸਾਰੇ ਸਵਾਗਤ ਕਰਦੇ ਹਾਂ। ਸਤਿਕਾਰਯੋਗ ਸਾਥੀਓ, ਇਹ ਫੈਸਲਾ ਸਿਵਲ ਅਪੀਲ ਨੰਬਰ ਤਿੰਨ ਸੌ ਸਤਾਰਾਂ ਦੀ ਦੋ ਹਜ਼ਾਰ ਗਿਆਰਾਂ, State of Punjab and Others versus Davinder Singh and others ਦੇ ਵਿੱਚ ਬਹੁਤ ਹੀ ਇਤਿਹਾਸਕ ਫੈਸਲਾ ਜਿਹੜਾ ਸੁਪਰੀਮ ਕੋਰਟ ਵੱਲੋਂ ਸਾਢੇ ਬਾਰਾਂ ਪ੍ਰਤੀਸ਼ਤ ਦਾ ਜਿਹੜਾ ਕੋਟਾ ਹੈ, ਉਸ ਨੂੰ ਪੱਕਾ ਫਿਕਸ ਕਰ ਦਿੱਤਾ ਗਿਆ ਹੈ ਸੰਵਿਧਾਨਕ ਤੌਰ ਤੇ। ਉਹਦੇ ਉੱਤੇ ਇੱਕ ਅਗਸਤ ਨੂੰ ਸੁਪਰੀਮ ਕੋਰਟ ਨੇ ਮੋਹਰ ਲਾ ਦਿੱਤੀ ਹੈ। ਇਸ ਵਿੱਚ ਟੋਟਲ ਤੇਈ ਰਿਟ ਪਟੀਸ਼ਨਾਂ ਸੀ ਤੇ ਵੱਖ-ਵੱਖ ਸਟੇਟਾਂ ਵਿੱਚੋਂ ਵੱਖ-ਵੱਖ ਸਰਕਾਰਾਂ ਦੇ ਜਿਹੜੇ ਕਰੀਮੀ ਲੇਅਰ ਵਾਲੇ ਲੋਕ ਸੀ, ਉਹਨਾਂ ਨੇ ਸ਼ਡਿਊਲਡ ਕਾਸਟ ਵਿੱਚੋਂ ਸ਼ਡਿਊਲਡ ਕਾਸਟ ਸਬ ਕਲਾਸੀਫਾਈਡ, ਉਸ ਵਿੱਚ ਵੱਖ-ਵੱਖ ਸਟੇਟਾਂ ਨੇ ਆਪਣੀਆਂ ਰਿਟਾਂ ਪਾਈਆਂ ਸਨ। ਤੇ ਜਿਹੜੇ ਸਮਾਜ ਦੇ ਲੋਕਾਂ ਨੂੰ ਇਤਰਾਜ਼ ਹੋਇਆ ਸੀ ਕਿ ਰਾਖਵਾਂਕਰਨ ਦੇ ਵਿੱਚ ਰਾਖਵਾਂਕਰਨ ਨਹੀਂ ਹੋਣਾ ਚਾਹੀਦਾ, ਜਿਸ ਵਿੱਚ ਤੇਈ ਪਟੀਸ਼ਨਾਂ ਦਾ ਫੈਸਲਾ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਅਗਸਤ ਦੋ ਹਜ਼ਾਰ ਚੌਵੀ ਨੂੰ ਸਾਡੇ ਭਾਰਤ ਦੇ Chief Justice of India D Y Chandrachud ਦੀ ਜੀ ਦੀ ਜਿਹੜੀ ਪ੍ਰਧਾਨਗੀ ਹੇਠ ਸੱਤ ਜੱਜਾਂ ਦੀ ਸੰਵਿਧਾਨਕ ਬੈਂਚ ਨੇ ਇਹ ਫੈਸਲਾ ਸਾਡੇ ਸਮਾਜ ਦੇ ਹੱਕ ਵਿੱਚ ਸੁਣਾਇਆ ਸੀ। ਸੋ ਇਹ ਇੱਕ ਇਤਿਹਾਸਕ ਫੈਸਲਾ ਹੈ। ਭਾਰਤ ਦੇ ਵਿੱਚ ਪਿਛੜੇ ਅਤੇ ਅਤਿ ਪਿਛੜੇ ਸ਼੍ਰੇਣੀਆਂ ਦੇ ਵਰਗਾਂ ਦੇ ਲੋਕਾਂ ਲਈ ਇਹ ਇੱਕ ਇਤਿਹਾਸਕ ਫੈਸਲਾ ਤੇ ਇੱਕ ਮਿਸਾਲ ਕਾਇਮ ਕੀਤੀ ਹੈ ਇਸ ਫੈਸਲੇ। ਹੁਣ ਸਤਿਕਾਰਯੋਗ ਸਾਥੀਓ, ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਮਸਲਾ ਹੈ ਕੀ ਸੀ ਤੇ ਇਸ ਮਸਲੇ ਦੇ ਉੱਤੇ ਵੀ ਆਪਾਂ ਪੰਛੀ ਝਾਤ ਮਾਰਾਂਗੇ ਕਿ ਦੋਸਤੋ, ਇਹ ਮਸਲਾ ਉੱਨੀ ਸੌ ਬਹੱਤਰ ਦੇ ਵਿੱਚ ਜਦੋਂ ਸਾਡੇ ਰਿਸਪੈਕਟਡ ਗਿਆਨੀ ਜੈਲ ਸਿੰਘ ਜੀ ਪੰਜਾਬ ਦੇ ਮੁੱਖ ਮੰਤਰੀ ਸਨ, ਉਹਨਾਂ ਨੇ ਇਸ ਗੱਲ ਦੀ ਜਦੋਂ ਪੁਸ਼ਟੀ ਕੀਤੀ, ਉਹਨਾਂ ਨੇ ਵੇਖਿਆ ਕਿ ਪੰਜਾਬ ਦੇ ਮਜ਼੍ਹਬੀ ਸਿੱਖ ਤੇ ਬਾਲਮੀਕੀ ਭਾਈਚਾਰੇ ਨੂੰ ਉਹਨਾਂ ਦਾ ਜਿਹੜਾ ਬਣਦਾ ਹੱਕ ਹੈ ਉਹ ਨਹੀਂ ਮਿਲ ਰਿਹਾ, ਤੇ ਉਹਨਾਂ ਨੇ ਜੋ ਐਸਸੀ ਕੋਟੇ ਦਾ ਪੱਚੀ ਪਰਸੈਂਟ ਟੋਟਲ ਰਾਖਵਾਂਕਰਨ ਸੀ, ਉਸ ਵਿੱਚੋਂ ਸਾਢੇ ਬਾਰਾਂ ਪ੍ਰਤੀਸ਼ਤ ਰਾਖਵਾਂਕਰਨ ਸਾਨੂੰ ਘੋਸ਼ਿਤ ਕਰ ਦਿੱਤਾ ਅਤੇ ਨੋਟੀਫਿਕੇਸ਼ਨ ਕੱਢ ਦਿੱਤਾ। ਤੇ ਉਸ ਨੋਟੀਫਿਕੇਸ਼ਨ ਤੋਂ ਬਾਅਦ ਉਹਦਾ ਕਾਫੀ ਵਿਰੋਧ ਹੋਇਆ। ਪੰਜਾਬ ਦੇ ਦੋ, ਤਿੰਨ ਜਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਰਹਿਣ ਵਾਲੇ ਜਿਹੜੇ ਸਾਡੇ ਹੀ ਭੈਣ ਭਰਾ ਸਨ, ਉਹਨਾਂ ਨੇ ਉਸ ਦਾ ਬੜਾ ਵਿਰੋਧ ਕੀਤਾ, ਜਿਹੜੇ ਜਿੱਦਾਂ ਆਪਾਂ ਕਹਿ ਲਈਏ ਕਿ ਜਿਨ੍ਹਾਂ ਨੇ ਇੱਕੀ ਤਰੀਕ ਨੂੰ ਹੁਣ ਬੰਦ ਦਾ ਇੱਕ ਕਾਲ ਕੀਤੀ ਹੋਈ ਹੈ, ਬੰਦ ਦਾ ਸੱਦਾ ਦਿੱਤਾ ਹੈ, ਉਹਨਾਂ ਨੇ ਉਦੋਂ ਵੀ ਉੱਨੀ ਸੌ ਬਹੱਤਰ ਦੇ ਵਿੱਚ ਵੀ ਵਿਰੋਧ ਕੀਤਾ ਸੀ। ਸੋ ਜਦੋਂ ਉਹਨਾਂ ਨੇ ਵਿਰੋਧ ਕੀਤਾ ਤੇ ਉਹਨਾਂ ਨੇ ਚੁੱਕ ਕੇ ਕੇਸ ਹਾਈ ਕੋਰਟ ਨੂੰ ਚੈਲੰਜ ਕਰ ਦਿੱਤਾ ਤੇ ਲੰਮੇ ਸਮੇਂ ਵਿੱਚ ਮਾਨਯੋਗ ਹਾਈ ਕੋਰਟ ਵਿੱਚ ਵੀ ਇਸ ਦੀ ਰਿਟ ਚੱਲਦੀ ਰਹੀ। ਉਸ ਤੋਂ ਬਾਅਦ ਦੋ ਹਜ਼ਾਰ ਦੋ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਸਰਕਾਰ ਨੇ ਪੰਜਾਬ ਦੀ ਕਮਾਨ ਸੰਭਾਲੀ ਤੇ ਉਹਨਾਂ ਦੀ ਸਰਕਾਰ ਬਣ ਗਈ। ਉਹਨਾਂ ਨੇ ਦੋ ਹਜ਼ਾਰ ਛੇ ਵਿੱਚ ਐਸਸੀ, ਸ਼ਡਿਊਲਡ ਕਾਸਟ ਅਤੇ ਬੈਕਵਰਡ ਕਲਾਸ ਦੇ ਲਈ ਵੱਖਰਾ ਕਾਨੂੰਨ ਬਣਾ ਦਿੱਤਾ ਅਤੇ ਉਸ ਦੀ ਘੋਸ਼ਣਾ ਕਰ ਦਿੱਤੀ ਕਿ ਸਾਢੇ ਬਾਰਾਂ ਪ੍ਰਤੀਸ਼ਤ ਰਾਖਵਾਂਕਰਨ ਦਾ ਜਿਹੜਾ ਕੋਟਾ ਹੈ, ਗਿਆਨੀ ਜੈਲ ਸਿੰਘ ਜੀ ਦੁਆਰਾ ਲਾਗੂ ਕੀਤਾ ਗਿਆ ਸੀ, ਉਹ ਉਸੇ ਤਰੀਕੇ ਨਾਲ ਹੀ ਰਹੇਗਾ ਤੇ ਉਸ ਉੱਤੇ ਕਾਨੂੰਨ ਪਾਸ ਕਰ ਦਿੱਤਾ ਕਿ ਇਹਨਾਂ ਨੂੰ ਇਹ ਮਜ਼੍ਹਬੀ ਸਿੱਖ ਤੇ ਬਾਲਮੀਕੀ ਭਾਈਚਾਰੇ ਨੂੰ ਇਹ ਕੋਟਾ ਮਿਲਣਾ ਹੀ ਚਾਹੀਦਾ ਹੈ। ਉਸ ਤੋਂ ਬਾਅਦ ਫਿਰ ਦੁਬਾਰਾ ਸਾਡੇ ਭੈਣ ਭਰਾਵਾਂ ਨੂੰ ਜਦੋਂ ਇਹ ਫੈਸਲਾ ਮਨਜ਼ੂਰ ਨਾ ਹੋਇਆ ਤੇ ਉਹਨਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕਰੀਮੀ ਲੇਅਰ ਦੁਆਰਾ ਜਿਹੜੇ ਉਸ ਸਮੇਂ ਦੇ ਸਮਾਜ ਦੇ ਲੋਕ ਸਨ ਸਾਡੇ ਆਪੋਜੀਟ, ਉਹਨਾਂ ਦੇ ਕਰੀਮੀ ਲੇਅਰ ਦੁਆਰਾ ਰਿਟ ਫਾਈਲ ਕੀਤੀ ਤੇ ਉਸ ਕਾਨੂੰਨ ਨੂੰ ਰੱਦ ਕਰ ਦਿੱਤਾ ਗਿਆ। ਉਸ ਕਾਨੂੰਨ ਨੂੰ ਜਦੋਂ ਰੱਦ ਕਰ ਦਿੱਤਾ ਗਿਆ ਤੇ ਉਸ ਮਾਨਯੋਗ ਉਸ ਸਮੇਂ ਦੀ ਮਾਨਯੋਗ ਸੁਪਰੀਮ ਹਾਈ ਕੋਰਟ ਨੇ ਇਹ ਕਿਹਾ ਕਿ ਕੋਟੇ ਦੇ ਵਿੱਚ ਕੋਟਾ ਸਰਕਾਰ ਨਹੀਂ ਦੇ ਸਕਦੀ। ਉਹਨਾਂ ਨੇ ਇਹ ਜੱਜਮੈਂਟ ਦੇ ਕੇ ਇਸ ਕੇਸ ਨੂੰ, ਇਸ ਕਾਨੂੰਨ ਨੂੰ ਰੱਦ ਕਰ ਦਿੱਤਾ। ਉਸ ਤੋਂ ਬਾਅਦ ਫਿਰ ਸਾਡੇ ਸਮਾਜ ਦੀਆਂ ਕਈ ਜਥੇਬੰਦੀਆਂ ਤੇ ਸੰਘਰਸ਼ ਕਮੇਟੀਆਂ, ਜਿਨ੍ਹਾਂ ਵਿੱਚੋਂ ਸਿਰਮੌਰ ਕਮੇ ਸੰਸਥਾ ਮਜ਼੍ਹਬੀ ਸਿੱਖ ਬਾਲਮੀਕੀ ਭਾਈਚਾਰਾ ਸਾਢੇ ਬਾਰਾਂ ਪ੍ਰਤੀਸ਼ਤ ਮਜ਼੍ਹਬੀ ਐਂਡ ਬਾਲਮੀਕੀ ਸਾਢੇ ਬਾਰਾਂ ਪ੍ਰਤੀਸ਼ਤ ਰਾਖਵਾਂਕਰਨ ਬਚਾਓ ਮੋਰਚਾ ਦੀ ਇੱਕ ਟੀਮ ਤਿਆਰ ਹੋਈ, ਜਿਸ ਦੇ ਵਿੱਚ ਬਹੁਤ ਉੱਘੇ ਤੇ ਵਿਦਵਾਨ ਜਿਹੜੇ ਸਾਡੇ ਉਮੀਦਵਾਰ ਸੀ, ਉਹਨਾਂ ਨੇ ਇਸ ਕੇਸ ਦੀ ਅਗਵਾਈ ਕੀਤੀ ਤੇ ਕਾਫੀ ਲੰਮੇ ਸਕ ਸਮੇਂ ਤੱਕ ਇਸ ਦੀ ਅਗਵਾਈ ਕਰਦੇ ਰਹੇ ਤੇ ਹੋਰ ਸੰਘਰਸ਼ ਕਮੇਟੀਆਂ ਦੁਆਰਾ ਵੀ ਇਸ ਦੀ ਪੂਰੀ ਹੈਲਪ ਕੀਤੀ ਗਈ। ਤੇ ਇਸ ਕਮੇਟੀ ਦੀ ਅਗਵਾਈ ਸੀ ਜਿਹੜੀ ਸਾਡੇ ਡਾਕਟਰ ਕਸ਼ਮੀਰ ਸਿੰਘ ਖੁੰਡਾ ਜੀ, ਕੌਮੀ ਪ੍ਰਧਾਨ ਮਜ਼੍ਹਬੀ ਸਿੱਖ ਬਾਲਮੀਕੀ ਸਾਢੇ ਬਾਰਾਂ ਪ੍ਰਤੀਸ਼ਤ ਰਾਖਵਾਂਕਰਨ ਬਚਾਓ ਮੋਰਚਾ ਰਜਿਸਟਰਡ ਦੇ ਜੋ ਕੌਮੀ ਪ੍ਰਧਾਨ ਸਨ, ਉਹਨਾਂ ਨੇ ਮਾਨਯੋਗ ਸੁਪਰੀਮ ਕੋਰਟ ਇਹ ਸਾਰੀਆਂ ਪਾਰਟੀਆਂ ਗਈਆਂ ਤੇ ਸੁਪਰੀਮ ਕੋਰਟ ਵਿੱਚ ਉਹਨਾਂ ਨੇ ਵੱਖ-ਵੱਖ ਸਟੇਟਾਂ ਦੀ ਰਿਟ ਪਟੀਸ਼ਨਾਂ ਨੂੰ ਮਿਲਾ ਕੇ ਤੇਈ ਰਿਟ ਪਟੀਸ਼ਨਾਂ ਹੋਈਆਂ। ਅਲੱਗ-ਅਲੱਗ ਸਟੇਟਾਂ ਦੇ ਵਿੱਚੋਂ ਵੀ ਹੋਰ ਵੀ ਕਈਆਂ ਨੇ ਇਸ ਉੱਤੇ ਇਤਰਾਜ਼ ਜਤਾਏ ਤੇ ਉੱਥੋਂ ਦੇ ਪਾਰਟੀਆਂ ਨੇ, ਉੱਥੋਂ ਦੀਆਂ ਸੰਘਰਸ਼ ਕਮੇਟੀਆਂ ਨੇ ਦੂਸਰੇ ਸਟੇਟ ਦੀਆਂ, ਉਹਨਾਂ ਨੇ ਵੀ ਇਸ ਉੱਤੇ ਰਿਟ ਪਟੀਸ਼ਨਾਂ ਪਾਈਆਂ ਤੇ ਟੋਟਲ ਮਿਲਾ ਕੇ ਤੇਈ ਰਿਟ ਪਟੀਸ਼ਨਾਂ ਹੋਈਆਂ ਸੀ ਤੇ ਜਿਨ੍ਹਾਂ ਨੂੰ ਮਿਲਾ ਕੇ ਸਾਡੀ State of Punjab and other versus Davinder Singh other versus Punjab ਸਰਕਾਰ ਨੇ ਇਹ ਪਟੀਸ਼ਨ ਫਾਈਲ। ਦਰਅਸਲ ਜਿਹੜਾ ਇਹ ਮਸਲਾ ਸੀ, ਮੁੱਖ ਮਸਲਾ ਇਹ ਪੰਜਾਬ ਦਾ ਹੀ ਸੀ ਕਿ ਇੱਥੋਂ ਦੇ ਮਜ਼੍ਹਬੀ ਸਿੱਖ ਤੇ ਬਾਲਮੀਕੀ ਭਾਈਚਾਰੇ ਨੂੰ ਸਾਢੇ ਬਾਰਾਂ ਪ੍ਰਤੀਸ਼ਤ ਰਾਖਵਾਂਕਰਨ ਕੋਟਾ ਸੀ ਜਿਹੜਾ ਉਹ ਅਲੱਗ ਮਿਲਣਾ ਚਾਹੀਦਾ ਹੈ। ਸੋ ਕਿਉਂਕਿ ਪੰਜਾਬ ਸਰਕਾਰ ਨੇ ਕਾਨੂੰਨ ਪਾਸ ਕੀਤਾ ਸੀ ਤੇ ਇਸ ਪਟੀਸ਼ਨ ਦੀ ਜਿਹੜੀ ਕਾਰਵਾਈ ਸੀ ਉਹ ਵੀ ਪੰਜਾਬ ਸਰਕਾਰ ਦੁਆਰਾ ਹੀ ਹੋਣੀ ਸੀ, ਕਿਉਂਕਿ ਕਾਨੂੰਨ ਇਹਨਾਂ ਨੇ ਬਣਾਇਆ ਸੀ। ਸੋ ਪੰਜਾਬ ਸਰਕਾਰ ਨੇ ਉਸ ਦੀ ਪਾਲਣਾ ਵਾਸਤੇ ਜਾਣਾ ਪੈ ਜਾਣਾ ਸੀ। ਉਸ ਰਿਟ ਦੇ ਵਿੱਚ ਇਹ ਇਤਿਹਾਸਕ ਫੈਸਲਾ ਹੋਇਆ ਹੈ ਜਿਹੜਾ ਸਾਢੇ ਬਾਰਾਂ ਪ੍ਰਤੀਸ਼ਤ ਕੋਟਾ ਮਜ਼੍ਹਬੀ ਸਿੱਖ ਬਾਲਮੀਕੀ ਭਾਈਚਾਰੇ ਨੂੰ ਇਹ ਪੱਕਾ ਘੋਸ਼ਿਤ ਕਰ ਦਿੱਤਾ ਗਿਆ ਹੈ। ਇਸ ਉੱਤੇ ਸੰਵਿਧਾਨਕ ਮੋਹਰ ਲਾ ਦਿੱਤੀ ਗਈ ਹੈ। ਇਹਨੂੰ ਹੁਣ ਕੋਈ ਵੀ ਹਿਲਾ ਨਹੀਂ ਸਕਦਾ, ਭਾਵੇਂ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇੱਕੀ ਤਰੀਕ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ। ਸੋ ਸਾਡੇ ਸਮਾਜ ਨੇ ਇਸ ਬੰਦ ਦਾ ਸੰਵਿਧਾਨਕ ਤੌਰ ਤੇ ਮਰਿਆਦਾ ਦੇ ਵਿੱਚ ਰਹਿੰਦਿਆਂ ਹੋਇਆਂ ਇਹਦਾ ਵਿਰੋਧ ਕਰਨਾ ਹੈ ਤੇ ਇਸ ਫੈਸਲੇ ਨੂੰ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਆਪਣੇ ਆਪਣੇ ਡੀਸੀ, ਐਸਡੀਐਮ, ਐਮਐਲਏਜ਼ ਔਰ ਐਮਪੀ ਦੇ ਕੋਲ ਇੱਕ ਮੰਗ ਪੱਤਰ ਰੱਖਣਾ ਹੈ ਕਿ ਇਸ ਫੈਸਲੇ ਨੂੰ ਸੰਵਿ- ਪੰਜਾਬ ਦੇ ਵਿੱਚ ਵਿੱਦਿਅਕ ਅਦਾਰਿਆਂ, ਅਤੇ ਪ੍ਰਮੋਸ਼ਨਲ ਅਦਾਰਿਆਂ ਵਿੱਚ ਇਸ ਨੂੰ ਜਲਦੀ ਤੋਂ ਜਲਦੀ ਲਾਗੂ ਕਰ ਦਿੱਤਾ ਜਾਵੇ। ਸੋ ਇਸ ਕਰਕੇ ਮੈਂ ਇਹਨੂੰ ਸਾਰੇ ਮਜਬੀ ਸਿੱਖ ਬਾਲਮੀਕੀ ਭਾਈਚਾਰੇ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ ਤੇ ਅਪੀਲ ਵੀ ਕਰਦਾ ਹਾਂ ਕਿ ਉਹ ਹੁਣ ਆਪਣੇ ਆਪ ਨੂੰ ਵਿਕਾਸਸ਼ੀਲ ਤੋਂ ਵਿਕਸਿਤ ਕਰੋ, ਪ੍ਰਫੁੱਲਤ ਕਰੋ, ਡਿਵੈਲਪਮੈਂਟ ਕਰੋ, ਤਾਂ ਕਿ ਸਾਡੇ ਬੱਚੇ ਇਸ ਕੋਟੇ ਦਾ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਲੈ ਸਕਣ ਤੇ ਆਪਣੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਵਿੱਦਿਆ ਗ੍ਰਹਿਣ ਕਰਨ ਵਾਸਤੇ ਪ੍ਰੇਰਿਤ ਕਰੋ, ਕਿਉਂਕਿ ਵਿੱਦਿਆ ਤੋਂ ਬਗੈਰ ਅਸੀਂ ਇਸ ਕੋਟੇ ਦਾ ਲਾਭ ਨਹੀਂ ਲੈ ਸਕਦੇ। ਸੋ ਮੇਰੀ ਸਾਰਿਆਂ ਅੱਗੇ ਇਹ ਬੇਨਤੀ ਹੈ, ਅਪੀਲ ਹੈ ਕਿ ਸਾਢੇ ਬਾਰਾਂ ਪ੍ਰਤੀਸ਼ਤ ਕੋਟੇ ਦਾ ਲਾਭ ਲੈਣ ਵਾਸਤੇ।